ਇਹਦੀ ਭੈਣ ਦੀ, ਰੱਬ ਨੇ ਤਾਂ ਬਸੰਤ ਪੰਚਮੀ ਦਾ ਉਹ ਹੀਲਾ ਜਿਹਾ ਬਣਾਤਾ, ਜਿਵੇਂ ਅਮਰੀਕੀ ਬਲਦ ਤੂੜੀ ਵਾਲੀ ਪੰਡ 'ਚ ਸਿੰਗ ਫਸਾ ਕੇ ਸਾਰੇ ਵਿਹੜੇ 'ਚ ਖੰਡਿਆ ਦਿੰਦਾ ਹੁੰਦਾ। ਸ਼ਹਿਰੀ ਲੋਕਾਂ ਦਾ ਤਾਂ ਫੇਰ ਵੀ ਸਰ ਗਿਆ, ਜੇ ਸ਼ਹਿਰੀ ਲੋਕ ਚੱਲ ਬਸੰਤ ਪੰਚਮੀ ਕਣੀਓਂ ਪਤੰਗ ਚੜਾਉਣ ਤੋਂ ਰਹਿ ਗਏ, ਉਹੇ ਜੇ ਚੱਲ ਉਹ ਮੌਸਮ ਦੇ ਰੋਮਾਂਟਿਕ ਨਜ਼ਾਰੇ ਲੈ ਗਏ। ਇੱਧਰ ਸਾਡੇ ਵਾਲੇ ਪੇਂਡੂ ਲਾਣੇ ਦੇ ਚਿੱਤ ਖੁਸ਼ ਨਾ ਤਾਂ ਮੀਂਹ ਵਾਲੇ ਰੋਮਾਂਟਿਕ ਮੌਸਮ ਨੇ ਕਰੇ, ਨਾ ਬਸੰਤ ਪੰਚਮੀ ਵਾਲੇ ਸਾਤੋਂ ਪਤੰਗ ਚੜ੍ਹੇ। ਸਾਡੇ ਤਾਂ ਉਹ ਕੰਮ ਹੋ ਗਏ, ਕਹਿੰਦਾ ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਚਲੋ ਮੰਨਦੇ ਆਂ ਗੱਲ, ਜੇ ਸ਼ਹਿਰੀਆਂ ਤੋਂ ਪਤੰਗ ਨਹੀਂ ਬਸੰਤ ਪੰਚਮੀ ਨੂੰ ਚੜ੍ਹੇ ਤਾਂ ਮੀਂਹ ਦੇ ਮੌਸਮ 'ਚ ਉਹਨਾਂ ਦੀਆਂ ਵਾਈਫਾਂ ਨੇ ਫੋਨ ਤੇ ਦਿਲ ਤਾਂ ਖੜਾ ਕੇ ਰੱਖੇ। ਜਾਨੂ, ਜੇ ਅੱਜ ਤੁਸੀਂ ਘਰ ਹੁੰਦੇ ਨਾ, ਆਪਾਂ ਪਕੌੜੇ ਬਣਾ ਕੇ ਖਾਂਦੇ। ਜੇ ਅੱਜ ਤੁਸੀਂ ਘਰ ਹੁੰਦੇ ਨਾ, ਆਪਾਂ ਬਾਲਕੋਨੀ 'ਚ ਖੜ ਕੇ ਮੌਸਮ ਦੀਆਂ ਰੀਲਾਂ ਬਣਾ ਕੇ ਪਾਂਦੇ। ਪਲੀਜ਼ ਘਰ ਆ ਜਾਓ ਨਾ। ਜਦੋਂ ਬਿਜਲੀ ਕੜਕਦੀ ਐ, ਕੱਲਿਆਂ ਨੂੰ ਡਰ ਜਿਹਾ ਲੱਗਦਾ। ਇੱਧਰ ਸਾਡੇ ਵਾਲਾ ਲਾਣਾ, ਇੱਕ ਤਾਂ ਕੱਖ ਵੱਢਣ ਗਿਆਂ ਦੇ ਪਾ ਪਾ ਮੀਂਹ ਰੱਬ ਮੀਕਰਾਂ ਥਾਈਂ ਦੀ ਪਾਣੀ ਕੱਢ ਦਿੰਦਾ ਏ। ਦੂਜਾ ਉੱਤੋਂ ਘਰ ਵਾਲੀ ਦਾ ਫੋਨ ਆਉਂਦਾ, "ਬੇ ਰੁੜ ਜਾਣਿਆ, ਕਿੱਥੇ ਰੁੜ ਗਿਆ, ਮੇਰਾ ਤਿਲਕ ਕੇ ਗਿੱਟਾ ਮੁਸ ਗਿਆ ਵੇ। ਵੇ ਐਂ ਕਰੀਂ ਆਥਣੇ ਨਾਲ ਤਾਂ ਸੇਵੀਆਂ ਬਣਾ ਕੇ ਤੂੰ ਝੁਲਸ ਲਈਂ, ਨਾ ਜਵਾਕਾਂ ਨੂੰ ਖਵਾ ਦੀਂ, ਮੇਰਾ ਤਾਂ ਤਵੀਆਂ ਦੇ ਬੈਰਿੰਗ ਵਾਂਗੂ ਖੱਬਾ ਚੂਲਾ ਖੜ ਖੜ ਕਰਦਾ।" ਹੈਲੋ। ਇਹੋ ਜਿਹੇ ਸਿਆਲਾਂ ਦੇ ਮੌਸਮ ਦੇ ਮੀਂਹ 'ਚ ਸ਼ਹਿਰੀ ਬਾਬੂਆਂ ਦੇ ਦੁਕਾਨਾਂ ਤੇ ਗਏ ਮੁੰਡਿਆਂ ਨੂੰ ਫੋਨ ਆਉਂਦੇ ਨੇ, "ਰਵੀ ਬੇਟਾ, ਟਾਈਮ ਨਾਲ ਘਰ ਆ ਜਿਓ, ਬਹੂ ਨੇ ਗਰਮ ਕਮਰਾ ਕਰਨ ਵਾਲਾ ਹੀਟਰ ਚਲਾਤਾ, ਤੇਰੀ ਮੌਮ ਨੇ ਚਿਕਨ ਬਣਾਤਾ, ਆਂਦੇ ਹੋਏ ਹਾਫ ਬਰਾਂਡੀ ਫੜ ਲਿਆਇਓ, ਇਕੱਠੇ ਬਹਿ ਕੇ 30 30 ml ਦੇ ਪੈਗ ਬਣਾ ਕੇ ਲਾਵਾਂਗੇ, ਮੀਂਹ ਦੇ ਮੌਸਮ ਦਾ ਆਨੰਦ ਮਨਾਵਾਂਗੇ।" ਇੱਧਰ ਸਾਡੇ ਵਾਲੇ ਬਾਪੂਆਂ ਦੇ ਫੋਨ। ਖੇਤੋਂ ਘਰੋਂ ਭਿੱਜ ਕੇ ਆਉਂਦੇ ਆਉਂਦੇ ਬੰਦੇ ਨੂੰ ਬਾਪੂ ਦਾ ਫੋਨ ਜਾਂਦਾ, "ਓਏ ਖੜ ਕੰਜਰਾ, ਆਉਂਦਾ ਆਉਂਦਾ ਕਿੱਥੇ ਰੁਕ ਗਿਆ? ਆ ਕੇ ਛੇਤੀ ਕਹੀ ਤਾਂਸਲਾ ਲੈ ਕੇ ਕੋਠੇ ਤੇ ਚੜ੍ਹ ਜਾ, ਤੇਰਾ ਮਾਸੜ ਨੀਰੇ ਵਾਲੇ ਦਾ ਬਾਲਾ ਟੁੱਟ ਗਿਆ।" ਸਾਲਾ ਜੇ ਉਹ ਬਾਲਾ ਬਦਲ ਕੇ ਠੰਡ ਤੋਂ ਬਚਣ ਦੇ ਮਾਰੇ ਮਾੜਾ ਮੋਟਾ ਕੰਬਲ ਜੇ ਚ ਲਿਪਟ ਕੇ ਬੈਠਦੇ ਆ, ਐਨੇ ਨੂੰ ਬੇਬੇ ਰੌਲਾ ਪਾ ਦਿੰਦੀ ਏ, "ਵੇ ਜਾਈਂ ਵੇ ਜੈਲਿਆ ਭੱਜ ਕੇ, ਮੈਨੂੰ ਲੱਗਦਾ ਮੀਣੇ ਸਿੰਗਾਂ ਵਾਲੀ ਨੇ ਖੁੰਡੀ ਦੇ ਕੱਟੇ ਦਾ ਸਿੰਗ 'ਚ ਰੱਸਾ ਅਟਕਾ ਲਿਆ।" ਚਲੋ ਜੇ ਕੱਟੇ ਦਾ ਰੱਸਾ ਕੱਢ ਕੇ ਦੁਬਾਰੇ ਫੇਰ ਕੰਬਲ 'ਚ ਵੜਨ ਦੀ ਸੋਚਦੇ ਆ, ਉਧਰੋਂ ਚਾਚੀ ਪਾ ਦਿੰਦੀ ਐ ਖੌਰੂ, "ਵੇ ਜੈਲਿਆ ਕਿੱਥੇ ਮਰ ਗਿਆ, ਆ ਜਾ ਭੱਜ ਕੇ ਵੇ, ਮੈਨੂੰ ਤਾਂ ਐਂ ਲੱਗਦਾ ਵੀ ਅਮਰੀਕੀ ਬਲਦ ਨੇ ਖਲ ਵਾਲੀ ਬੋਰੀ 'ਚ ਸਿੰਗ ਪਾ ਲਿਆ।" ਇਹਦੀ ਭੈਣ ਦੀ, ਸ਼ਹਿਰ ਵਾਲਿਆਂ ਵਾਂਗੂ ਕਿਹੜੇ ਚਿਕਨ, ਕਿਹੜੀਆਂ ਬਰਾਂਡੀਆਂ। ਮੀਂਹ ਘੱਟ ਪੈਂਦਾ ਏ, ਵਿਚਾਰੇ ਵਿਹੜੇ 'ਚ ਭੱਜੇ ਫਿਰਦੇ ਮੇਰੇ ਵਰਗੇ ਜੈਲੇ ਦਾ ਕੱਛਾ ਵੱਧ ਨੂਚੜਦਾ ਰਹਿੰਦਾ ਏ।
ਉਧਰੋਂ ਸ਼ਹਿਰਾਂ ਵਾਲੇ ਜਵਾਕ, ਜਿਉਂ-ਜਿਉਂ ਬਾਹਰ ਮੀਂਹ ਵੱਧਦਾ ਹੈ, ਮੋਰੀਆਂ ਤੇ ਖੜਕਾ ਜਿਹਾ ਹੁੰਦਾ ਲੱਗਦਾ ਹੈ, ਟੀਨਾਂ ਜਿਹੀਆਂ ਖੜਕਦੀਆਂ ਨੇ, ਬਿਜਲੀ ਜਿਹੀ ਕੜਕਦੀ ਹੈ। ਸ਼ਹਿਰਾਂ ਵਾਲੇ ਜਵਾਕ ਤਾਂ ਸਲੀਨ ਦੀਆਂ ਰਜਾਈਆਂ 'ਚ ਵੜੇ ਹੋਏ ਡੈਡ ਦੇ ਮੌਸਮ ਬਦਲਣ ਨਾਲ ਪਾਰੀਆਂ ਕਰਦੇ ਨੇ। ਇੱਧਰ ਸਾਡੇ ਵਾਲੇ ਬੁੜਿਆਂ ਦੇ ਕੰਨ ਭਰਦੇ ਨੇ। ਮੇਰੇ ਵਰਗਾ ਸਾਰਾ ਦਿਨ ਮੀਂਹ 'ਚ ਠਰ ਠਰ ਕਰਦਾ ਫਿਰੀ ਜਾਂਦਾ, ਆਥਣੇ ਕੂੰਗੜੇ ਹੋਏ ਦਾ ਛੇਜੇ ਨਾਲ ਸਿਰ ਤਾਂ ਊਂ ਵੱਜੀ ਜਾਂਦਾ। ਬਾਹਰ ਬਰਾਂਡੇ 'ਚ ਗੇਮ ਖੇਡਦਾ ਖੇਡਦਾ ਜਵਾਕ ਊਂ ਹੀ ਬਾਪੂ ਨੂੰ ਬੁਲਾ ਲੈਂਦਾ, "ਬਾਪੂ ਚੱਕੀਂ ਖੂੰਡਾ ਕੇਰਾਂ, ਮੈਨੂੰ ਐਂ ਲੱਗਦਾ ਮੇਰਾ ਡੈਡੀ ਪੈਗ ਲਾ ਕੇ ਮੰਮੀ ਤੇ ਰੋਹਬ ਛੱਡੀ ਜਾਂਦਾ।" ਇਹਦੀ ਭੈਣ ਦੇ ਕਿਹੜਾ ਨਸ਼ਾ ਚੜ੍ਹਨਾ ਹੁੰਦਾ ਬੰਦੇ ਨੂੰ, ਠਰੇ ਹੋਏ ਨੂੰ ਸਾਰਾ ਪੈਗ ਜਿਹੜਾ ਲਾਉਂਦੇ ਆ, ਉਹ ਠਰੇ ਹੋਏ ਹੱਡਾਂ ਕਣੀ ਵੜ ਜਾਂਦਾ। ਉੱਤੋਂ ਜਾਲੀ ਵਾਲੇ ਤਖਤੇ ਕੋਲੇ ਖੂੰਡਾ ਲੈ ਕੇ ਬਾਪੂ ਅਮਰੀਸ਼ ਪੁਰੀ ਬਣ ਕੇ ਖੜ੍ਹ ਜਾਂਦਾ। ਹੁਣ ਮੇਰੇ ਵਰਗਾ ਦਾ ਪਾਲਾ ਚੜ੍ਹਿਆ ਹੋਇਆ ਖੇਸ 'ਚ ਐਂ ਇਕੱਠਾ ਹੋਇਆ ਹੋਇਆ ਪਿਆ ਹੁੰਦਾ, ਜਿਵੇਂ ਘੁਮਿਆਰਾਂ ਦੇ ਬਾਰ 'ਚ ਪਰਾਂ ਸਿੱਟਿਆ ਪਿਆ ਹੁੰਦਾ ਸਾਈਜ਼ ਵਿਗੜੇ ਵਾਲਾ ਝਾਵਾਂ। ਉਧਰੋਂ ਜਾਲੀ ਵਾਲੇ ਤਖਤੇ ਤੇ ਖੋਦਾਂ ਮਾਰ ਮਾਰ ਬਾਪੂ ਕਹੀ ਜਾਂਦਾ, "ਕੀ ਗੱਲ ਓਏ, ਜੇ ਪਿਆ ਨਹੀਂ ਜਾਂਦਾ ਪਾਵਾਂ?" 10-15 ਗਾਲਾਂ ਦੇਣ ਤੋਂ ਬਾਅਦ ਜਾਂਦਾ ਹੋਇਆ ਬਹੂ ਨੂੰ ਹੋਰ ਚਾਬੀ ਦੇ ਜਾਂਦਾ, "ਐਂ ਕਰਿਓ ਮੇਰਾ ਵੀਰ, ਜੇ ਪੈ ਗਿਆ ਠੀਕ ਹੈ, ਜੇ ਨਾ ਪਿਆ ਮੈਨੂੰ ਦੱਸਿਓ, ਮੈਂ ਕਰਦਾ ਇਹਦਾ ਪੰਤਿਆਲੇ ਥੱਲੇ ਸਿਰ।" ਜਦੋਂ ਅੱਧੀ ਕੁ ਰਾਤ ਨੂੰ ਜਵਾਕ ਜਵੂਕ ਸੌਂ ਜਾਂਦੇ ਨੇ, ਬਿਜਲੀ ਕੜਕਦੀ ਤੋਂ ਅੱਖ ਖੁੱਲ੍ਹਦੀ ਹੈ, ਫਿਰ ਸ਼ਹਿਰਾਂ ਵਾਲੇ ਤਾਂ ਦੋਏ ਜੀ ਉੱਠਦੇ ਨੇ, ਕਮਰੇ ਦੀ ਟਾਕੀ ਖੋਲ੍ਹਦੇ ਨੇ ਬਾਹਰ ਵਾਲੀ, ਛੋਟੀ ਡਿਮ ਲਾਈਟ ਲਾਉਂਦੇ ਨੇ। ਜਿਉਂ-ਜਿਉਂ ਬਿਜਲੀ ਕੜਕਦੀ ਹੈ, ਜਿਉਂ-ਜਿਉਂ ਮੀਂਹ ਪੈਂਦਾ ਹੈ, ਟੀਨਾਂ ਖੜਕਦੀਆਂ ਨੇ, ਉਹ ਤਾਂ ਇੱਕ ਦੂਜੇ ਦੇ ਹੱਥਾਂ 'ਚ ਹੱਥ ਪਾ ਕੇ ਗਾਉਂਦੇ ਨੇ, "मौसम कितना है सुहाना सनम, तेरे साथ है जीना, तेरे साथ मर जाना सनम।" ਇੱਧਰੋਂ ਸਾਡੇ ਪਿੰਡਾਂ 'ਚ ਪਹਿਲਾਂ ਤਾਂ ਸਾਲੀ ਡੰਗਰ ਵਾਲੇ ਦਾ ਸਤੀਰ ਟੁੱਟਣ ਵਾਲਾ ਹੋਣ ਕਰਕੇ ਅੱਖ ਮਸਾਂ ਲੱਗਦੀ ਹੈ। ਜੇ ਅੱਖ ਲੱਗ ਜੇ ਤਾਂ 12 ਕੁ ਵਜੇ ਛੱਤ ਚੋਣ ਲੱਗ ਜਾਂਦੇ ਆ, ਮੂਧੇ ਪਿਆਂ ਦੀ ਪਿੱਠ ਤੇ ਕਣੀ ਵੱਜਦੀ ਹੈ। ਸ਼ਹਿਰਾਂ ਵਾਲੇ ਜੋੜਿਆਂ ਦੀ ਤਾਂ ਮੌਸਮ ਸੁਹਾਣੇ ਵਾਲੇ ਗੀਤ ਤੇ ਰੀਲ ਬਣੀ ਹੁੰਦੀ ਹੈ। ਇੱਧਰੋਂ ਸਾਡੇ ਵਾਲੀ ਸਨਮ ਦੂਜੇ ਕਮਰੇ ਦੀਆਂ ਕਾਣਸਾਂ ਥੱਲੇ ਸ਼ੌਲ ਦੀ ਬੁੱਕਲ ਮਾਰੀ ਖੜ੍ਹੀ ਹੁੰਦੀ ਹੈ। ਸਾਡੇ ਵਰਗੇ ਰਾਜੇ ਬਾਬੂ ਦੀ ਨਮਾਰੀ ਦੇ ਛੇਜੇ ਥੱਲੇ ਇਕੱਠੇ ਹੋਏ ਦੀ ਨਲੀ ਚੜ੍ਹੀ ਹੁੰਦੀ ਹੈ।
ਹੈਲੋ।